ਲੋ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ 9:30 ਤੇ ਅਸੀਂ ਪਹੁੰਚੇ ਹੋਏ ਹਾਂ ਖੇਤਾਂ ਵਿੱਚ ਤੇ ਇੱਧਰ ਸਾਗ ਲੱਗੇ ਹੋਏ ਆ ਤੋੜਨ। ਦੇਖੋ ਜੀ, ਸਰਦੀਆਂ ਹਲੇ ਸ਼ੁਰੂ ਹੋਈਆਂ ਹੀ ਨਹੀਂ ਹੈਗੀਆਂ ਤੇ ਸਾਡੇ ਸਾਗ ਹੋ ਵੀ ਗਿਆ। ਅਸੀਂ ਕਿਹਾ ਚੱਲ ਵੀ ਅੱਜ ਬਣਾ ਕੇ ਖਾਵਾਂਗੇ ਤੇ ਸਾਡੀ ਫੈਮਿਲੀ ਨੂੰ ਬਹੁਤ ਜ਼ਿਆਦਾ ਚਾਅ ਚੜ੍ਹਿਆ ਹੋਇਆ ਵੀ ਅੱਜ ਸਾਗ ਬਣਾ ਕੇ ਖਾਵਾਂਗੇ। ਤੇ ਛੇਤੀ ਛੇਤੀ ਨਾ ਸਵੇਰੇ ਸਵੇਰੇ ਸਾਰੀ ਫੈਮਿਲੀ ਪਹੁੰਚ ਗਈ ਆ ਖੇਤਾਂ ਵਿੱਚ। ਮਿਲੋ ਜੀ ਰੇਖਾ ਰਾਣੀ ਨੂੰ। ਤੇ ਰੇਖਾ ਰਾਣੀ ਵੀ ਤੋੜ ਰਹੀ ਹੈ ਸਾਗ ਤੇ ਇੱਧਰ ਤੋੜ ਰਿਹਾ ਹੈ ਛੋਟੂ। ਦੇਖੋ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਫਸਲਾਂ ਬਹੁਤ ਸੋਹਣੀਆਂ ਹੋਈਆਂ ਪਈਆਂ ਐ। ਬਸ ਹਲੇ ਮੌਸਮ ਖਰਾਬ ਹੋਣ ਕਰਕੇ ਨਾ ਇੱਕ ਦੋ ਤਿੰਨ ਦਿਨ ਵੇਟ ਕਰਨੀ ਪੈ ਗਈ ਹੈ, ਨਹੀਂ ਤਾਂ ਜੀਰੀ ਆਪਣੀ ਪੱਕੀ ਹੋਈ ਸੀ। ਦੇਖੋ ਜੀ, ਮੌਸਮ ਬਹੁਤ ਸੋਹਣਾ ਤੇ ਉੱਪਰ ਬੱਦਲ ਵੀ ਪੂਰੇ ਐਨ ਕਾਲੇ ਕਾਲੇ ਬੱਦਲ ਆਏ ਹੋਏ ਨੇ, ਲੱਗਦਾ ਵੀ ਮੀਂਹ ਪਊਗਾ। ਦੇਖੋ ਜੀ, ਇਹ ਹੈਗੇ ਨੇ ਪੰਜਾਬ ਦੇ ਖੇਤ ਤੇ ਬਹੁਤ ਵਧੀਆ ਲੱਗਦਾ ਖੇਤਾਂ ਵਿੱਚ ਆ ਕੇ, ਠੰਡੀ ਠੰਡੀ ਚੱਲਦੀ ਹਵਾ ਤੇ ਮਨ ਹੋ ਗਿਆ ਬਹੁਤ ਜ਼ਿਆਦਾ ਖੁਸ਼। ਚਲੋ ਜੀ, ਆਪਾਂ ਨੇ ਨਾ ਸਾਗ ਤੋੜ ਕੇ ਟਾਪਾ ਲਿਆ ਭਰ ਤੇ ਹੁਣ ਘਰ ਜਾ ਕੇ ਸਵਾਰਦੇ ਆ ਤੇ ਸ਼ਾਮ ਨੂੰ ਫੇਰ ਸਾਗ ਨਾਲ ਖਾਵਾਂਗੇ ਮੱਕੀ ਦੀਆਂ ਰੋਟੀਆਂ, ਨਾਲ ਹੋਵੇ ਲੱਸੀ ਤੇ ਮੱਖਣੀ ਹੋਵੇ। ਚਲੋ ਜੀ, ਇੱਧਰ ਆਪਾਂ ਬਣਾਉਣ ਲੱਗੇ ਆਂ ਸਾਗ ਤੇ ਟਾਈਮ ਹੋ ਗਿਆ ਏ 12:30 ਦਾ ਤੇ ਧੁੱਪ ਹੈਗੀ ਹੈ ਬਹੁਤ ਜ਼ਿਆਦਾ ਤਿੱਖੀ ਹੈ ਤੇ ਆਪਾਂ ਨੇ ਸਾਰੀ ਤਿਆਰੀ ਕਰ ਲਿੱਤੀ ਆ। ਦੇਖੋ ਜੀ, ਚਾਹੇ ਮਟਰ ਪਨੀਰ ਖਾਈ ਜਾਓ, ਚਾਹੇ ਸ਼ਾਹੀ ਪਨੀਰ ਖਾਈ ਜਾਓ, ਜਿਹੜੀ ਜਿੰਨਾ ਜ਼ਿਆਦਾ ਸਵਾਦ ਨਾ ਸਾਗ ਲੱਗਦਾ ਨਾ, ਉਹਦੇ ਮੂਹਰੇ ਨਾ ਸਾਰੀਆਂ ਸਬਜ਼ੀਆਂ ਫੇਲ ਐ। ਦੀਵਾਲੀ ਕਰਕੇ ਨਾ ਕਾਫੀ ਚੀਜ਼ਾਂ ਖਾਈ ਗਏ ਬਣਾ ਬਣਾ ਕੇ ਤੇ ਮਿੱਠਾ ਵੀ ਪੂਰਾ ਐਨ ਫੁੱਲ ਫੁੱਲੇ ਚੱਲਿਆ ਏ। ਉਹਦੇ ਕਰਕੇ ਨਾ ਮਖਾਂ ਵੀ ਅੱਜ ਸਾਗ ਜ਼ਰੂਰ ਬਣਾਉਂਦੇ ਆ। ਦੇਖੋ ਜੀ, ਸਾਗ ਤੇ ਮੱਕੀ ਦੀ ਰੋਟੀ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਫੇਰ ਫਟਾਫਟ ਨਾ ਛੋਟੂ ਖੇਤਾਂ ਵਿੱਚੋਂ ਤੋੜ ਕੇ ਲੈ ਕੇ ਆਏ ਜਾ ਕੇ ਸਵੇਰੇ, ਫਟਾਫਟ ਧੋ ਕੇ ਸਵਾਰ ਕੇ ਰੱਖ ਦਿੱਤਾ। ਚਲੋ ਹੁਣ ਇੱਕ ਪਾਸੇ ਮੰਮੀ ਜੀ ਹੋਣੀ ਲੱਗੇ ਹੋਏ ਨੇ ਅੱਗ ਬਾਲਣ, ਕਹਿੰਦੇ ਹੁਣ ਧਰ ਦਿੰਨੇ ਆ। ਤੇ ਦੇਖੋ ਜੀ, ਇਹਦੇ ਵਿੱਚ ਆਪਾਂ ਨੇ ਕਾਫੀ ਚੀਜ਼ਾਂ ਪਾਈਆਂ, ਵਿੱਚੇ ਤਾਂ ਹੈਗੀ ਆ ਰਾਇਆ ਏ, ਵਿੱਚੇ ਗੋਭੀ ਸਰੋਂ ਆ ਤੇ ਵਿੱਚੇ ਮੇਥੀ ਹੋ ਗਈ, ਧਨੀਆ ਹੋ ਗਿਆ, ਪਾਲਕ ਹੋ ਗਿਆ। ਹੈਗਾ ਇਹ ਸੱਤ ਤਰ੍ਹਾਂ ਦਾ ਸਾਗ ਹੈਗਾ ਏ ਤੇ ਬਹੁਤ ਜ਼ਿਆਦਾ ਟੇਸਟੀ ਬਣੂਗਾ। ਚਲੋ ਜੀ, ਹੁਣ ਇੱਕ ਪਾਸੇ ਪਾਣੀ ਗਰਮ ਹੋ ਗਿਆ ਤੇ ਆਪਾਂ ਨਾਲ ਦੇ ਨਾਲ ਨਾ ਚੀਰ ਚੀਰ ਕੇ ਪਾਈ ਜਾਂਦੇ ਆ। ਦੇਖੋ ਜੀ, ਆਪਾਂ ਨੂੰ ਅੱਜ ਵੀ ਆ ਗਿਆ ਵਿਆਹ ਦਾ ਕਾਰਡ ਤੇ ਹੁਣ ਬਸ ਥੋੜ੍ਹੇ ਕੁ ਦਿਨਾਂ ਤੱਕ ਆਪਾਂ ਨੇ ਜਾਣਾ ਵਿਆਹ ਤੇ ਦੇਖਦੇ ਆਂ ਸਾਗ ਸੂਗ ਧਰ ਕੇ, ਜੇ ਤਾਂ ਟਾਈਮ ਲੱਗਿਆ ਤਾਂ ਖੰਨੇ ਜਾ ਕੇ ਆਵਾਂਗੇ। ਸਲਾਹ ਬਣਦੀ ਆ ਵੀ ਇੱਕ ਸੂਟ ਲੈ ਆਈਏ ਤੇ ਪੁਰਾਣੇ ਸੂਟ ਪਾ ਪਾ ਕੇ ਨਾ ਬਸ ਬੋਰ ਹੋਏ ਪਏ ਆ। ਤੇ ਦੇਖਦੇ ਆ ਜੇ ਸਲਾਹ ਬਣੀ ਤਾਂ ਜਾਵਾਂਗੇ, ਅੱਜ ਤਾਂ ਸਾਗ ਕਰਕੇ ਤਾਂ ਜਾ ਹੋਣਾ ਹੀ ਨਹੀਂ ਹੈਗਾ। ਜੇ ਟਾਈਮ ਚੋਂ ਟਾਈਮ ਕੱਢ ਕੇ ਜਾ ਹੋਇਆ ਤਾਂ ਜਾਵਾਂਗੇ ਜ਼ਰੂਰ। ਚਲੋ ਜੀ, ਪਹਿਲਾਂ ਆਪਾਂ ਸਾਗ ਦਾ ਪ੍ਰੋਸੈਸ ਕਰੀਏ ਜ਼ਰੂਰ। ਸਾਗ ਆਪਣਾ ਹੈਗਾ ਏ ਨਰਮ ਹੈ। ਅੱਜ ਨਾ ਉਹ ਕਰਨਾ ਏ, ਮਸਾਲਾ ਪੀਸ ਕੇ ਨਹੀਂ ਪਾਉਣਾ ਹੈਗਾ, ਬਸ ਸਾਬਤਾ ਹੀ ਪਾ ਦੇਣਾ ਏ। ਬਥੇਰਾ ਰਿੱਝ ਜਾਣਾ, 5-6 ਘੰਟੇ ਦਾ ਸਾਗ ਬਣਨਾ ਏ।
ਸਾਗ ਸਾਰੀਆਂ ਸਬਜ਼ੀਆਂ ਨਾਲੋਂ ਵਧੀਆ ਲੱਗਦਾ ਏ, ਸਾਗ ਤੇ ਮੱਕੀ ਦੀ ਰੋਟੀ। ਅੱਜ ਸਵੇਰੇ ਨਾ ਕਣਕ ਦੀ ਰੋਟੀ ਖਾਣ ਨੂੰ ਦਿਲ ਨਾ ਕਰੇ ਭੋਰਾ ਵੀ, ਵੀ ਮੱਕੀ ਦੀ ਰੋਟੀ ਖਾਈਏ ਆਲੂ ਮਟਰਾਂ ਦੀ ਸਬਜ਼ੀ ਨਾਲ।
ਪਾਣੀ ਧਰ।
ਪਾਣੀ ਤਾਂ ਰਿੱਝ ਰਿੱਝ ਕਮਲਾ ਹੋਇਆ ਪਿਆ ਏ। ਵਿੱਚੇ ਸਾਡੇ ਆਲੂ ਲਾਉਣ ਲੱਗੇ ਹੋਏ ਨੇ। ਉਧਰ ਨਾ ਜਦੇ ਸੁਨੇਹਾ ਆ ਜਾਂਦਾ ਏ ਬਈ ਚਾਹ ਧਰ ਦੋ ਪੰਜ ਬੰਦਿਆਂ ਦੀ, ਛੇ ਬੰਦਿਆਂ ਦੀ। ਅੱਜ ਤਾਂ ਸਾਡਾ ਸਾਰੀ ਦਿਹਾੜੀ ਨਾ ਇਸ ਤਰ੍ਹਾਂ ਹੀ ਕੰਮ ਬੀਜੀ ਓ ਚੱਲ ਰਿਹਾ ਹੈ। ਦੇਖੋ ਜੀ, ਜਿੱਦਣ ਅਸੀਂ ਪਹਿਲਾਂ ਸਾਗ ਧਰਿਆ ਤਾ ਨਾ, ਤੇ ਭੈਣ ਨੇ ਕਮੈਂਟ ਕਰਿਆ, ਕਹਿੰਦੀ ਵੀ ਜਿੱਦਣ ਦੀਦੀ ਮੈਂ ਤੁਹਾਡੀ ਵੀਡੀਓ ਦੇਖੀ ਨਾ ਵੀ ਤੁਸੀਂ ਸਾਗ ਕਿਸ ਤਰ੍ਹਾਂ ਬਣਾਉਂਦੇ ਆ, ਕਹਿੰਦੀ ਵੀ ਮੈਂ ਵੀ ਉਸ ਤਰੀਕੇ ਨਾਲ ਇਹ ਸਾਗ ਬਣਾਇਆ ਏ। ਕਹਿੰਦੀ ਇੱਕ ਚਮਚਾ ਭਰ ਕੇ ਮੈਂ ਹਲਦੀ ਦਾ ਪਾਇਆ, ਕਹਿੰਦੀ ਸਾਗ ਖਾਣ ਤੋਂ ਬਾਅਦ ਨਾ ਬਿਲਕੁਲ ਵੀ ਤੇਜ਼ਾਬ ਨਹੀਂ ਬਣਿਆ ਹੈਗਾ। ਕਹਿੰਦੀ ਦੀਦੀ ਇਹ ਤਰੀਕਾ ਤੁਸੀਂ ਮੈਨੂੰ ਬਹੁਤ ਵਧੀਆ ਦੱਸਿਆ। ਕਹਿੰਦੀ ਹੁਣ ਮੈਂ ਜਦੋਂ ਵੀ ਸਾਗ ਬਣਾਉਂਗੀ ਨਾ, ਜ਼ਰੂਰ ਇੱਕ ਚਮਚਾ ਨਾ ਹਲਦੀ ਦਾ ਪਾਉਂਗੀ ਜ਼ਰੂਰ। ਦੇਖੋ ਜੀ, ਹਲਦੀ ਦਾ ਤੁਸੀਂ ਜ਼ਰੂਰ ਪਾਇਆ ਕਰੋ, ਚਾਹੇ ਤੁਸੀਂ ਦੋ ਦੋ ਕੌਲੀਆਂ ਭਰ ਕੇ ਖਾ ਲਓ, ਜੇ ਤੁਹਾਡੇ ਨਾ ਤੇਜ਼ਾਬ ਬਣ ਜਾਵੇ। ਇਹ ਸਾਰੀਆਂ ਭੈਣਾਂ ਨੂੰ ਨਾ, ਭੈਣਾਂ ਨੂੰ ਕਿਆ ਵੀਰਾਂ ਨੂੰ ਨਾ, ਇਹ ਤੇਜ਼ਾਬ ਦੀ ਨਾ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਕਹਿ ਦਿੰਦੇ ਅਸੀਂ ਖਾਲੀ ਪੇਟ ਨਾ ਅਸੀਂ ਕੈਪਸੂਲ ਖਾਂਦੇ ਆ, ਫੇਰ ਤੁਹਾਨੂੰ ਕੈਪਸੂਲ ਖਾਣੇ ਦੀ ਵੀ ਲੋੜ ਨਹੀਂ ਹੈਗੀ। ਤੁਸੀਂ ਐਂ ਕਰਿਆ ਕਰੋ, ਜੇ ਤੁਹਾਡੇ ਬਹੁਤਾ ਹੀ ਤੇਜ਼ਾਬ ਵੱਧਦਾ ਨਾ, ਕੱਚੇ ਦੁੱਧ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਮਿਕਸ ਕਰਕੇ ਨਾ ਡੇਲੀ ਪੀਣਾ ਸ਼ੁਰੂ ਕਰ ਦਿਓ ਤੇ ਬਿਲਕੁਲ ਵੀ ਤੁਹਾਡੇ ਤੇਜ਼ਾਬ ਨਹੀਂ ਬਣੂਗਾ। ਮੇਰੇ ਵੀ ਪਹਿਲਾਂ ਇਸ ਤਰ੍ਹਾਂ ਦਾ ਹੀ ਤੇਜ਼ਾਬ ਬਣਦਾ ਤਾ ਬਹੁਤ ਜ਼ਿਆਦਾ, ਤੇ ਮੈਂ ਤਾਂ ਨਾ ਫਿਰ ਹੁਣ ਗੋਲੀ ਗੋਲੀ ਕੁਛ ਨਹੀਂ ਖਾਂਦੀ ਹੈਗੀ। ਡਾਕਟਰ ਤਾਂ ਲਾ ਦਿੰਦੇ ਆ, ਗੋਲੀਆਂ ਲਾ ਦਿੰਦੇ ਆ, ਕਹਿੰਦੇ ਤੁਸੀਂ ਖਾਲੀ ਪੇਟ ਜ਼ਰੂਰ ਕੈਪਸੂਲ ਲਿਆ ਕਰੋ। ਦੇਖੋ ਜੀ, ਰੋਜ਼ ਡੇਲੀ ਕੈਪਸੂਲ ਖਾਣਾ ਬਹੁਤ ਜ਼ਿਆਦਾ ਨਾ ਮੈਨੂੰ ਤਾਂ ਔਖਾ ਲੱਗਦਾ ਹੈ, ਪਰ ਤੁਸੀਂ ਇਸ ਤਰੀਕੇ ਨਾਲ ਇਹ ਨਾ ਆਪਣੇ ਖਾਣ ਪੀਣ ਦਾ ਧਿਆਨ ਰੱਖਿਆ ਕਰੋ ਤੇ ਬਿਲਕੁਲ ਵੀ ਤੇਜ਼ਾਬ ਨਹੀਂ ਬਣਦਾ ਹੈਗਾ, ਰੁੱਗ ਆਉਂਦਾ ਨਹੀਂ ਹੈਗਾ। ਦੇਖੋ ਜੀ, ਹੁਣ ਦੋ ਤਿੰਨ ਵੀਡੀਓ ਦੇ ਵਿੱਚ ਰੇਖਾ ਰਾਣੀ ਸਾਡੀ ਆਈ ਨਹੀਂ ਨਾ ਹੈਗੀ, ਉਹਦੇ ਨਾਲ ਥੋੜ੍ਹੀ ਜਿਹੀ ਸਿਹਤ ਢਿੱਲੀ ਹੈ, ਇਸ ਕਰਕੇ ਨਾ ਉਹ ਵੀਡੀਓ ਦੇ ਵਿੱਚ ਨਹੀਂ ਆਈ ਹੈਗੀ। ਤੇ ਅੱਜ ਥੋੜ੍ਹਾ ਜਿਹਾ ਫਰਕ ਹੈ, ਅੱਜ ਥੋੜ੍ਹਾ ਜਿਹਾ ਮਾੜਾ ਮੋਟਾ ਜਿਹਾ ਅੰਦਰ ਕੰਮ ਕਰਾ ਕੇ ਗਈ ਹੈ ਮੇਰੇ ਨਾਲ। ਤੇ ਉਹ ਪਤਾ ਨਹੀਂ ਉਹਨੂੰ ਇੱਕ ਲੱਤ ਤੇ ਨਾ ਬੁਖਾਰ ਚੜ੍ਹ ਗਿਆ ਹੈ। ਬੁਖਾਰ ਚੜ੍ਹਨ ਦੇ ਨਾਲ ਨਾ ਕਾਫੀ ਦਿਨ ਹੋ ਗਏ ਆ, ਸਰੀਰ 'ਚ ਕਮਜ਼ੋਰੀ ਜਿਹੀ ਵੀ ਆ ਗਈ ਆ, ਪਰ ਉਹ ਰੇਖਾ ਸਾਡੇ ਕੋਲੇ ਆ। ਭੈਣਾਂ ਨੂੰ ਨਾ ਬਹੁਤ ਜ਼ਿਆਦਾ ਨਾ ਪਿਆਰ ਕਰਦੀਆਂ ਨੇ, ਰੇਖਾ ਦੀ ਖਬਰਸਾਰ ਤਾਂ ਜ਼ਰੂਰ ਪੁੱਛਦੀਆਂ ਹੀ ਪੁੱਛਦੀਆਂ। ਭੈਣਾਂ ਨੇ ਤਾਂ ਪੁੱਛਣਾ ਹੀ ਆ, ਸਾਡੇ ਰਿਸ਼ਤੇਦਾਰ ਵੀ ਜ਼ਰੂਰ ਪੁੱਛਦੇ ਆ ਰੇਖਾ ਰਾਣੀ ਦਾ ਕੀ ਹਾਲ ਚਾਲ ਹੈ।
ਪਾ ਦੋ, ਹੋ ਗਿਆ।
ਸਾਗ ਪਾਉਣੇ, ਮੈਂ ਕਹਿੰਦੀ ਇਕੱਠਾ ਹੀ ਪਾ ਦਾਂਗੇ।
ਨਹੀਂ ਨਾ, ਅੱਧਾ ਪਾ ਦੋ।
ਨਹੀਂ ਨਹੀਂ, ਹੁਣ ਸਾਰੇ ਪਾ ਲੈਣਾ, ਤੂੰ ਕੰਮ ਨਿਬੇੜ ਛੇਤੀ ਛੇਤੀ। ਫੇਰ ਚਾਹ ਦਾ ਫੋਨ ਆ ਜਾਣਾ, ਚਾਹ। ਵਿੱਚ ਸਰੋਂ ਹੋ ਗਈ, ਵਿੱਚ ਮੇਥੀ ਹੋ ਗਈ, ਪਾਲਕ ਹੋ ਗਿਆ, ਧਨੀਆ ਹੋ ਗਿਆ। ਸੱਤ ਅੱਠ, ਸੱਤ ਤਰ੍ਹਾਂ ਦਾ ਸਾਗ ਅੱਜ ਤਾਂ। ਅੱਗੇ ਤਾਂ ਵਿੱਚ ਪੱਤਾ ਗੋਭੀ ਦਾ ਫੁੱਲ ਪਾ ਲੈਂਦੇ ਹੁੰਦੇ ਤੇ, ਐਤਕੀ ਅਸੀਂ ਪੱਤਾ ਗੋਭੀ ਲਾਈ ਨਹੀਂ ਹੈਗੀ, ਫੁੱਲ ਗੋਭੀ ਲਾਈ ਹੋਈ ਹੈ। ਇੱਧਰ ਸਾਡੇ ਪਿੰਡਾਂ ਕੰਨੀ ਤਾਂ ਬਹੁਤ ਜ਼ਿਆਦਾ ਪੱਤਾ ਗੋਭੀ ਹੈ। ਅਸੀਂ ਤਾਂ ਪੱਤਾ ਗੋਭੀ ਕੱਟੇ ਕਹਿੰਦੇ ਆ, ਇੱਥੇ ਤਾਂ ਖੰਨੇ ਏਰੀਏ 'ਚ ਤਾਂ ਪੱਤਾ ਗੋਭੀ ਕਹਿੰਦੇ ਆ, ਸਾਡੇ ਇਲਾਕੇ ਦੇ ਵਿੱਚ ਤਾਂ ਇਹਨੂੰ ਬੰਦ ਗੋਭੀ ਕਹਿੰਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਸਰੋਂ ਦਾ ਤੇਲ।
ਜਿੱਦਾਂ ਸਾਗ ਧਰਨਾ ਹੁੰਦਾ ਨਾ, ਜ਼ਰੂਰ ਹਵਾ ਚੱਲਦੀ ਓ ਚੱਲਦੀ ਹੈ।
ਤੈਨੂੰ ਕਹਿਤਾ ਜੀ, ਮੈਂ ਟੇਢਾ ਮੂੰਹ ਇੱਧਰ ਨੂੰ ਕਰਾ।
ਤੇ ਇੱਕ ਚਮਚਾ ਪਾ ਦਾਂਗੇ ਆਪਾਂ ਵਿੱਚ ਹਲਦੀ ਦਾ। ਦੇਖੋ ਜੀ, ਹਲਦੀ ਪਾਉਣ ਦੇ ਨਾਲ ਤੇਜ਼ਾਬ ਨਹੀਂ ਬਣਦਾ ਬਿਲਕੁਲ ਵੀ। ਤੇ ਆਪਾਂ 3 ਚਮਚੇ ਪਾ ਦਾਂਗੇ ਨਮਕ ਦੇ, ਜੇ ਘੱਟ ਵੱਧ ਹੋਊਗਾ ਬਾਅਦ ਵਿੱਚ ਤੇ ਪਾ ਲਾਂਗੇ। ਤੇ ਆਪਣੇ ਕੋਲ ਇੱਧਰ ਨਾ ਪਿਆਜ਼ ਤੇ ਅਦਰਕ, ਲਸਣ, ਹਰੀ ਮਿਰਚ, ਤੇ ਆਪਾਂ ਇਹਨੂੰ ਸਾਬਤੀਆਂ ਹੀ ਪਾ ਦੇਣਾ, ਬਥੇਰਾ ਬਣ ਜਾਣਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਸਾਗ, ਵਾਹਿਗੁਰੂ ਨਾਮ ਲੈ ਕੇ। ਦੇਖੋ ਜੀ, ਅਸੀਂ ਨਾ ਇਹ 6:30 ਵਜੇ ਕਿਤੇ ਜਾ ਕੇ ਆਲਣ ਪਾਉਣਾ ਹੈ। ਇਹਨੇ ਰਿੱਝ ਰਿੱਝ ਕੇ ਨਾ ਪੂਰਾ ਮਲਾਈ ਵਰਗਾ ਹੋ ਜਾਣਾ, ਬਸ ਅੱਗ ਨਹੀਂ ਬੁਝਣੀ ਚਾਹੀਦੀ ਹੈਗੀ। ਬਸ ਨਾਲ ਦੀ ਕੋਲ ਬਹੁਤ ਸਾਨੂੰ ਸੁੱਖ ਹੋ ਗਿਆ ਤੇ ਪਤੀਲਾ ਪਾਣੀ ਦਾ ਨਾ ਹਰ ਟਾਈਮ ਗਰਮ ਰਹਿੰਦਾ ਏ। ਬਸ ਹੁਣ ਮੰਮੀ ਜੀ ਉਹਨਾਂ ਨੇ ਬਹਿ ਕੇ ਨਾ ਕੋਲ ਰਿੰਨ੍ਹੀ ਜਾਣਾ ਸਾਗ।
ਆਹ ਲੱਕੜੀ ਦਾ ਸਾਗ ਰਿੱਝਣਾ।
ਇਹ ਲੱਕੜੀ ਮੋਟੀ ਹੈ ਨਾ।
ਇਹਨੂੰ ਅੱਗ ਮਸਾਂ ਕੱਢ ਕੇ ਲਿਆਈ। ਛੋਟੀ ਤਾਂ ਅੰਦਰ ਕੱਢੀ ਜਾਂਦੀ, ਮੈਂ ਕਿਹਾ ਬਾਹਰ ਤੇ ਲਿਆਇਆ ਕਰ। ਬਾਹਰ ਮੀਂਹ 'ਚ ਭਿੱਜਣੀ ਆ।
ਸਾਗ ਬਿਨਾਂ ਨਹੀਂ ਸਰਦਾ ਹੈਗਾ।
ਸਾਗ ਥੋੜਾ ਜਿਹਾ ਹੀ ਹੈ।
ਹੈਂ? ਸਾਗ ਬਹੁਤ ਹੈ, ਫੇਰ ਵੀ ਕਈ ਦਿਨ, 3 ਦਿਨ ਤਾਂ ਚੱਲ ਜਾਣਾ ਹੈ। ਵਿੱਚ ਨੂੰ ਹੋਰ ਸਬਜ਼ੀ ਬਣ ਜਾਂਦੀ ਹੈ, ਆਲੂ ਮਟਰ ਪਏ ਹਲੇ, ਜਿਮੀਕੰਦ ਲਿਆਂਦਾ ਪਿਆ ਹੈ। ਪਤੀਲਾ ਵੀ ਆਪਣਾ ਬੜਾ ਏ, ਖੁੱਲ੍ਹਾ ਏ। ਹੁਣ ਤਾਂ ਮੈਂ ਪਾਣੀ ਇਹਦੇ ਵਿੱਚ ਬਹੁਤ ਘੱਟ ਰੱਖਿਆ, ਦੋ ਗਲਾਸ ਏ ਪਾਣੀ ਦੇ ਪਾਏ ਆ। ਮੈਂ ਕਿਹਾ ਪਾਲਕ ਦੇ ਵਿੱਚੋਂ ਆ ਸਾਗ ਦੇ ਵਿੱਚੋਂ ਪਾਣੀ ਨਿਕਲ ਆਉਂਦਾ ਏ, ਫਿਰ ਕੱਢਣਾ ਪੈਂਦਾ ਵਾਰ-ਵਾਰ। ਦੇਖੋ ਜੀ, ਜਿੱਦਣ ਸਾਗ ਬਣਾਇਆ ਤਾਂ ਨਾ, ਇੱਕ ਭੈਣ ਦਾ ਨਾ ਕਮੈਂਟ ਆਇਆ, ਕਹਿੰਦੀ, "ਦੀਦੀ," ਕਹਿੰਦੀ, "ਜਦ ਤੁਸੀਂ ਚੁੱਲ੍ਹੇ ਤੇ ਸਾਗ ਬਣਾਇਆ ਨਾ, ਬਾਅਦ ਵਿੱਚ ਤੇ ਫਿਰ ਆਲਣ ਪਾਇਆ," ਕਹਿੰਦੀ, "ਮੇਰੇ ਨਾ ਇੰਨੀਆਂ ਜ਼ਿਆਦਾ ਲੂਰੀਆਂ ਉੱਠਣ," ਕਹਿੰਦੀ, "ਮੇਰਾ ਦਿਲ ਕਰਿਆ ਵੀ ਮੈਂ ਕੋਲ ਬਹਿ ਕੇ ਨਾ ਪੀੜ੍ਹੀ ਤੇ ਗਰਮ ਗਰਮ ਸਾਗ ਤੇ ਮੱਕੀ ਦੀ ਰੋਟੀ ਖਾਵਾਂ," ਹੈਂ। ਉਹ ਭੈਣ ਹੈਗੀ ਤੇ ਇੱਧਰ ਮਾਨਸੇ ਕੰਨੀ ਦੀ ਤੀ, ਹੈਂ। ਮੈਂ ਕਿਹਾ, "ਦੀਦੀ, ਜਦੋਂ ਤੁਸੀਂ ਆਏ ਨਾ ਵੀ ਜ਼ਰੂਰ ਆਇਓ।" ਕਹਿੰਦੀ ਵੀ ਹੁਣ ਤਾਂ ਅਸੀਂ ਆਉਣਾ ਨਹੀਂ ਹੈਗਾ, ਵੀ ਅਗਲੇ ਸਿਆਲਾਂ ਦੇ ਵਿੱਚ ਦੇਖਾਂਗੇ, ਵੀ ਜ਼ਰੂਰ ਆ ਕੇ ਜਾਵਾਂਗੇ। ਕਹਿੰਦੀ, "ਦੀਦੀ, ਵੀ ਅਸੀਂ ਨਾ ਇਸ ਤਰ੍ਹਾਂ ਸਾਡੀ ਮੰਮੀ ਨੇ ਰੋਟੀਆਂ ਪਕਾਉਣੀਆਂ, ਅਸੀਂ ਕੋਲ ਬਹਿ ਕੇ ਖਾਣੀਆਂ।" ਕਹਿੰਦੀ ਵੀ ਉਹ ਗੱਲਾਂ ਹੁਣ ਕਿੱਥੇ ਆ ਉਰੇ। ਕਹਿੰਦੀ ਬਸ ਭੱਜ ਨੱਠ ਕੇ ਰੋਟੀ ਖਾਈ ਦੀ ਹੈ, ਡਿਊਟੀਆਂ ਤੇ ਚਲੇ ਜਾਈਦਾ ਏ, ਕੁੱਕਰਾਂ 'ਚ ਸਾਗ ਬਣਾਉਂਦੇ ਆ। ਕਹਿੰਦੀ ਇਹ ਸਾਗ ਨੂੰ ਤਾਂ ਅਸੀਂ ਇੰਨਾ ਜ਼ਿਆਦਾ ਮਿਸ ਕਰਦੇ ਨਾ, ਪਤੀਲੇ ਦੇ ਸਾਗ ਨੂੰ। ਕਹਿੰਦੀ ਬਹੁਤ ਦਿਲ ਕਰਦਾ ਜਦੋਂ ਹੁਣ ਪੰਜਾਬ ਦੇ ਵਿੱਚ ਸਾਗ ਬਣਦੇ ਨਾ, ਹਰੇਕ ਘਰ ਦੇ ਵਿੱਚ ਸਾਗ ਬਣਦਾ ਹੀ ਬਣਦਾ। ਕਹਿੰਦੀ ਪਰ ਇਹੋ ਜਿਹਾ ਸਾਗ ਨਹੀਂ ਸਾਨੂੰ ਮਿਲਦਾ ਹੈਗਾ।
ਦੇਖੋ ਜੀ, ਪੰਜਾਬੀ ਚਾਹੇ ਜਿੱਥੇ ਮਰਜ਼ੀ ਬੈਠੇ ਹੋਣ ਤੇ ਇਹ ਚੀਜ਼ਾਂ ਨੂੰ ਨਾ ਬਹੁਤ ਜ਼ਿਆਦਾ ਮਿਸ ਕਰਦੇ ਨੇ। ਸਾਗ ਪਾ ਦਿੱਤਾ ਸਾਰਾ ਤੇ ਇਹਨੇ ਹੁਣ ਆਪਣੇ ਆਪ ਹੀ ਦਬ ਜਾਣਾ ਹੇਠਾਂ ਨੂੰ। ਚਲੋ ਜੀ, ਧਰ ਦਿੱਤਾ ਸਾਗ। ਹੁਣ ਲਸਣ ਗੱਠੇ ਦਾ ਵੀ ਕੰਮ ਨਿਬੇੜ ਦਿੱਤਾ ਤੇ ਮੰਮੀ ਜੀ ਉਹਨਾਂ ਨੇ ਹੁਣ ਬਣਾਈ ਜਾਣਾ ਹੈ ਤੇ ਆਪਾਂ ਹੁਣ ਬਸ ਆਲਣ ਪਾਉਣ ਵੇਲੇ ਹੀ ਮਿਲਾਂਗੇ। ਚਲੋ ਜੀ, ਇੱਧਰ ਆਪਣਾ ਨਾ ਸਾਗ ਬਣ ਕੇ ਹੋ ਗਿਆ ਤਿਆਰ ਤੇ ਐਨ ਪੂਰਾ ਐਨ ਮਲਾਈ ਵਰਗਾ ਬਣ ਗਿਆ। ਤੇ ਹੁਣ ਆਪਾਂ ਪਾ ਦਿੰਨੇ ਆਲਣ ਤੇ ਟਾਈਮ ਹੋ ਗਿਆ 5:30 ਦਾ ਹੋ ਗਿਆ ਏ। ਤੇ ਜਿਹੜਾ ਆਲਣ ਪਾਉਣਾ ਨਾ, ਆਪਾਂ ਨੇ ਪਾਉਣਾ ਹੈ ਮੱਕੀ ਦੇ ਆਟੇ ਦਾ। ਦੇਖੋ ਜੀ, ਲਗਾਤਾਰ ਅੱਗ ਮਚੀ ਜਾਵੇ ਨਾ ਤੇ ਬਹੁਤ ਵਧੀਆ ਰਿੱਝੇ ਆਪਣਾ ਸਾਗ। ਹੁਣ ਦਿਨਾਂ ਦਾ ਵੀ ਨਾ ਫਰਕ ਪੈ ਗਿਆ ਨਾ, ਦਿਨ ਛੇਤੀ ਉਹ ਨਾ ਦਿਨ ਛਿਪ ਜਾਂਦਾ ਏ, ਉਹਦੇ ਕਰਕੇ ਨਾ ਹੁਣ ਸਾਝਰੇ ਸਾਗ ਧਰਨਾ ਪੈਂਦਾ ਏ। ਦੇਖੋ ਜੀ, ਮੱਕੀ ਦੇ ਆਟੇ ਦਾ ਆਲਣ ਪਾਵੇ ਨਾ, ਫੇਰ ਸਾਗ ਦਾ ਸਵਾਦ ਨਾ ਦੁੱਗਣਾ ਹੋ ਜਾਂਦਾ। ਤੇ ਆਲਣ ਤਾਂ ਬਹੁਤ ਹੈ। ਥੋੜ੍ਹਾ ਜਿਹਾ ਹੋਰ ਪਾ ਦਿੰਦੇ। ਜੀ, ਸਾਗ ਤਾਂ ਨਾ ਪੰਜਾਬੀਆਂ ਦੀ ਰੂਹ ਦੀ ਖੁਰਾਕ ਆ। ਚਾਹੇ ਆਪਾਂ ਹੋਰ ਚੀਜ਼ਾਂ ਜਿੰਨੀਆਂ ਮਰਜ਼ੀ ਖਾਈ ਜਾਈਏ, ਪਰ ਸਾਗ ਤੋਂ ਬਿਨਾਂ ਤਾਂ ਨਾ ਬਿਲਕੁਲ ਵੀ ਨਹੀਂ ਸਰਦਾ ਹੈਗਾ। ਤੇ ਆਪਣਾ ਸਾਗ ਹੁਣ ਐ ਚੰਗੀ ਤਰ੍ਹਾਂ ਘੋਟ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਨਾ ਮਸ਼ੀਨ ਦੇ ਨਾਲ ਘੋਟ ਦਿੰਨੇ ਆ।
ਚਲੋ ਜੀ, ਆਪਾਂ ਨੇ ਸਾਗ ਨੂੰ ਐ ਚੰਗੀ ਤਰ੍ਹਾਂ ਘੋਟ ਲਿਆ ਏ ਤੇ ਪੂਰਾ ਐਨ ਮਹਿੰਦੀ ਵਰਗਾ ਬਣ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਪਾਣੀ। ਇਹਦੇ ਵਿੱਚ ਆਪਾਂ ਪਾਵਾਂਗੇ ਗਰਮ ਪਾਣੀ। ਇਹਦੇ ਵਿੱਚ ਪਾ ਦਿੱਤਾ ਹੈ ਗਰਮ ਪਾਣੀ ਤੇ ਹੁਣ ਆਪਾਂ ਇਹਦਾ ਆਲਣ ਪਕਾਉਨੇ ਆ। ਦੇਖੋ ਜੀ, ਆਲਣ ਪਕਾਉਣਾ ਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਵਿੱਚ ਆਪਾਂ ਨੇ ਇਹਦੇ ਨਾ ਸਾਗ ਦੇ ਵਿੱਚ ਨਾ ਕੱਚਾ ਆਟਾ ਪਾਇਆ ਵਾ ਹੁੰਦਾ ਏ। ਇਹਨੂੰ ਨਾ 1-2 ਮਿੰਟ ਦਾ ਨਾ ਆਪਾਂ ਸੇਕ ਲਵਾਵਾਂਗੇ। ਦੇਖੋ ਜੀ, ਆਪਣਾ ਸਾਗ ਨਾ ਐਨ ਪੂਰਾ ਮਲਾਈ ਵਰਗਾ ਬਣ ਕੇ ਹੋ ਗਿਆ ਏ ਤਿਆਰ। ਦੇਖੋ, ਐਨ ਪੂਰਾ ਘੁਲ ਗਿਆ। ਇਹ ਹੈਗਾ ਤੋੜੀਏ ਦਾ, ਰਾਏ ਦਾ, ਕਾਫੀ ਚੀਜ਼ਾਂ ਪਾ ਕੇ ਮਿਕਸ ਸਾਗ ਬਣਾਇਆ ਹੋਇਆ। ਹੁਣ ਆਪਾਂ ਲੱਗੇ ਆ ਰੋਟੀਆਂ ਬਣਾਉਣ ਮੱਕੀ ਦੀਆਂ। ਬਸ ਤੜਕਾ ਲਾ ਕੇ ਨਾ ਬਾਅਦ ਵਿੱਚ ਤੇ ਫਟਾਫਟ ਰੋਟੀ ਦੇ ਦਵਾਂਗੇ ਸਾਰਿਆਂ ਨੂੰ।
ਰੋਟੀ ਕਿੰਨੀ ਪੀਲੀਆਂ ਨੇ।
ਇਹ ਦੇਸੀ ਮੱਕੀ ਹੈ, ਸਪੈਸ਼ਲ ਆਟਾ ਲੈ ਕੇ ਆਂਦਾ ਜਾ ਕੇ। ਪਹਾੜੀ, ਜਿਹਨੂੰ ਪਹਾੜੀ ਮੱਕੀ ਕਹਿੰਦੇ ਨਹੀਂ ਆਂਦੇ, ਉਹ ਆ। ਇਹ ਮੱਕੀ ਦੇ ਵਿੱਚ ਨਾ ਮਠਿਆਸ ਵੀ ਬਹੁਤ ਹੈ।
ਕਿੰਨੀਆਂ ਪੀਲੀਆਂ ਨੇ।
ਪੂਰੀਆਂ ਐਨ ਭਰਿੰਡ ਵਰਗੀਆਂ ਪੀਲੀਆਂ ਰੋਟੀਆਂ ਪਈਆਂ ਨੇ। ਦੇਖੀ ਇੱਧਰਲੇ ਚੁੱਲ੍ਹੇ 'ਚ ਲਾਟ ਕਿੰਨੀ ਜਾਂਦੀ ਹੈ।
ਵਧੀਆ ਹੈ ਚੁੱਲ੍ਹਾ।
ਐਂ ਕਰੇ, ਇੱਥੇ ਨਾ ਕੜਾਹੀ ਧਰ ਦੋਏ ਹੈ, ਆਪੇ ਤੜਕਾ ਲੱਗੀ ਜਾਵੇ। ਦੇਖੋ ਜੀ, ਅੱਜ ਸਾਡਾ ਨਾ ਟਾਈਮ ਬਹੁਤ ਵਧੀਆ ਹੈ ਰੋਟੀ ਦਾ, ਨਹੀਂ ਤਾਂ ਬਾਅਦ ਟਾਈਮ ਸਾਨੂੰ ਕੁਵੇਲਾ ਹੋ ਜਾਂਦਾ ਹੈ। ਜੇ ਅਸੀਂ ਟਾਈਮ ਨਾਲ ਸਾਗ ਧਰ ਦਈਏ ਨਾ, ਫਿਰ ਟਾਈਮ ਨਾਲ ਰਿੱਝ ਜਾਂਦਾ ਹੈ। ਚਲੋ ਹੁਣ ਰੋਟੀ ਬਣ ਜਾਣੀ ਹੈ, 7 ਕੁ ਵਜੇ ਨੂੰ ਅਸੀਂ ਰੋਟੀ ਖਾ ਲੈਂਦੇ ਹਾਂ। ਇਹ ਤਾਂ ਕਾਫੀ ਦਿਨ ਬਾਅਦ ਮੱਕੀ ਦੀਆਂ ਰੋਟੀਆਂ ਮਿਲੀਆਂ ਖਾਣੇ ਨੂੰ। ਦੇਖੋ ਜੀ, ਅਸੀਂ ਨਾ ਹਨਾ ਤਵੀ ਲਿਆਂਦੀ ਹੈ ਨਵੀਂ, ਦੂਜੀ ਸਾਡੀ ਤਵੀ ਟੁੱਟ ਗਈ ਤੇ ਇਹ ਤਵੀ ਨੂੰ ਨਾ ਹੁਣ ਅਸੀਂ ਨਾ ਪੁੱਠੀਓ ਲਾਇਆ ਏ। ਜੇ ਆਪਾਂ ਨੇ ਹੁਣ ਸਰਦੀਆਂ ਦੇ ਵਿੱਚ ਨਾ ਮੇਥੇ ਵਾਲੀਆਂ ਰੋਟੀਆਂ ਵੀ ਬਣਾਉਣੀਆਂ ਏ ਤੇ ਮੂਲੀਆਂ ਵਾਲੀਆਂ ਰੋਟੀਆਂ ਬਣਾਉਣੀਆਂ ਏ, ਤੇ ਨਾ ਘਿਓ ਨਾ ਆਲੇ ਦੁਆਲੇ ਨੂੰ ਜਾਈ ਜਾਂਦਾ ਏ ਤੇ ਸਾਰਾ ਨਾ ਚੁੱਲ੍ਹਾ ਫੇਰ ਲਿਬੜ ਜਾਂਦਾ ਏ। ਇਹਦੇ ਕਰਕੇ ਨਾ ਫੇਰ ਵਿੱਚੇ ਵਿੱਚ ਰਹੂਗਾ ਘਿਓ ਜਾਂ ਤੇਲ।
ਇਹ ਥੋੜ੍ਹੀ ਜਿਹੀ ਭਖਦੀ ਵੀ ਦੇਰ ਨਾਲ ਹੈ ਤੇ ਫਿਰ ਨਾ ਠੰਡੀ ਵੀ ਨਹੀਂ ਹੁੰਦੀ ਹੈਗੀ ਕਾਫੀ ਦੇਰ ਤੱਕ।
ਭਾਰੀ ਆ।
ਇੱਧਰ ਨੂੰ ਨਹੀਂ ਲਿਆਂਦੇ?
ਨਹੀਂ।
ਆ ਚੱਕ ਲਓ, ਰੋਟੀ ਬਣ ਕੇ ਹੋ ਗਈ ਤਿਆਰ। ਦੇਖੋ ਜੀ, ਚੁੱਲ੍ਹੇ ਦੀ ਰੋਟੀ ਨਾ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਚਾਹੇ ਆਪਾਂ ਲੱਖ ਗੈਸ ਤੇ ਬਣਾਈ ਜਾਈਏ, ਜਿਹੜੀ ਨਾ ਅੱਗ ਦੇ ਵਿੱਚ ਰੋਟੀ ਰੜ ਕੇ ਤਿਆਰ ਹੁੰਦੀ ਹੈ ਨਾ, ਉਹਦਾ ਨਾ ਸਵਾਦ ਨਾ ਵੱਖਰਾ ਹੀ ਹੈ। ਕਿੰਨੀ ਜ਼ਿਆਦਾ ਰੌਣਕ ਹੋਈ ਪਈ ਹੈ ਖੇਤਾਂ 'ਚ। ਹੁਣ ਖੇਤ ਕੋਈ ਆਲੂ ਲਾਉਂਦਾ ਏ, ਕੋਈ ਜੀਰੀ ਦੀ ਕਟਾਈ ਚੱਲਦੀ ਹੈ ਨਾ, ਉਹਦੇ ਕਰਕੇ ਪੂਰੀ ਰੌਣਕ ਹੋਈ ਪਈ ਹੈ। ਦੇਖੋ ਜੀ, ਆਪਣੀਆਂ ਰੋਟੀਆਂ ਦੇਖੋ ਕਿੰਨੀਆਂ ਪੀਲੀਆਂ ਨੇ। ਚਲੋ ਜੀ, ਹੁਣ ਆਪਾਂ ਨਾ ਤੜਕਾ ਲਾਉਣ ਲੱਗੇ, ਤੁਹਾਨੂੰ ਮਿਲਾਂਗੇ।
ਅੱਛਾ, ਪਹਿਲਾਂ ਨਹੀਂ ਮਿਲਣਾ?
ਨਹੀਂ, ਪਹਿਲਾਂ ਨਹੀਂ ਮਿਲਣਾ ਹੈਗਾ। ਦੇਖੋ ਜੀ, ਹੁਣ ਹੋ ਗਏ ਨੇ ਟਾਈਮ 6:30। ਐਂ ਤਾਂ ਹੈ ਨਹੀਂਗਾ ਵੀ ਰੋਟੀ ਪਕਾ ਕੇ ਬੰਦਾ ਵਿਹਲਾ ਹੋ ਜਾਂਦਾ ਹੈ, ਤੇ ਜਦ ਰਸੋਈ ਦੇ ਵਿੱਚ ਆਉਂਦੇ ਆ ਨਾ, ਰਸੋਈ 'ਚ ਵੀ ਆ ਕੇ ਦੇਖਿਆ ਕੰਮ ਇੰਨਾ ਜ਼ਿਆਦਾ ਹੋਇਆ ਪਿਆ ਤਾਂ। ਤੇ ਹੁਣ ਇੱਕ ਪਾਸੇ ਮੇਰਾ ਧਰਿਆ ਹੋਇਆ ਤੜਕਾ ਤੇ ਇੱਕ ਪਾਸੇ ਮੈਂ ਇੱਧਰ ਡੱਬਾ ਡੁੱਬਾ ਧੋ ਲਿਆਂਦਾ, ਤੇ ਹੁਣ ਸਾਗ ਦੂਜੇ ਡੱਬੇ 'ਚ ਕੱਢਦੀ ਆ। ਦੇਖੋ ਜੀ, ਗਰਮੀ ਹੈਗੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਹੁਣ ਸਾਗ ਬਣਾ ਕੇ ਨਾ ਹੁਣ ਆਹ ਡੱਬੇ 'ਚ ਕੱਢਦੀ ਆ, ਉਹਦੇ ਵਿੱਚ ਨਾ ਕੜਾਹੀ 'ਚ ਬਰਫ਼ ਬੁਰਫ ਪਾ ਕੇ ਨਾ ਰੱਖਦੀ ਆ। ਹੁਣ ਗਰਮੀ ਹੈਗੀ ਹੈ ਬਹੁਤ ਜ਼ਿਆਦਾ, ਤੇ ਸਾਗ ਫਿਰ ਆਪਣਾ ਖਰਾਬ ਨਾ ਹੋ ਜਾਵੇ। ਦੇਖੋ ਜੀ, ਬਾਹਰ ਇੰਨਾ ਜ਼ਿਆਦਾ ਫਰਕ ਪੈ ਗਿਆ ਨਾ ਮੌਸਮ ਦਾ, ਤੇ ਹਨੇਰਾ ਹੋ ਗਿਆ, ਐਨ ਇੱਕਦਮ ਹਨੇਰਾ ਹੋਇਆ ਪਿਆ ਹੈ। ਤੇ ਤੜਕਾ ਵੀ ਨਾ ਜਲ ਜਾਵੇ। ਦੇਖੋ ਜੀ, ਜਿੱਦਣ ਸਾਗ ਬਣਾਉਣਾ ਹੁੰਦਾ ਨਾ, ਉਦਣ ਤਾਂ ਨਾ ਇੰਨੀ ਭੱਜ ਨੱਠ ਹੁੰਦੀ ਹੈ ਨਾ, ਅੱਜ ਤਾਂ ਨਾ ਲੱਤਾਂ ਇੰਨੀਆਂ ਜ਼ਿਆਦਾ ਦੁਖਣ ਲੱਗ ਗਈਆਂ ਨੇ, ਕਦੇ ਇੱਧਰ ਨੂੰ ਭੱਜੋ, ਕਦੇ ਉੱਧਰ ਨੂੰ ਭੱਜੋ। ਇੱਕ ਪਾਸੇ ਸਾਡੇ ਨਾ ਆਲੂਆਂ ਦਾ ਕੰਮ ਚੱਲਦਾ ਨਾ, ਉਹਦੇ ਕਰਕੇ ਵੀ ਕਦੇ ਪਾਣੀ ਦਾ ਸੁਨੇਹਾ ਆ ਜਾਂਦਾ ਹੈ, ਕਦੇ ਰੋਟੀ ਦਾ ਸੁਨੇਹਾ ਆ ਜਾਂਦਾ ਹੈ। ਉਹਦੇ ਕਰਕੇ ਨਾ ਅੱਜ ਨਾ ਡਬਲ ਕੰਮ ਹੋ ਗਿਆ। ਬਸ ਬਹੁਤ ਹੈ, ਉਹਦੇ ਵਿੱਚੋਂ ਵੀ ਬਚ ਰਹਿਣਾ ਹੈ।
ਚਲੋ ਜੀ, ਹੁਣ ਤੜਕਾ ਲੱਗਿਆ ਲੱਗ ਤੇ ਹੁਣ ਆਪਾਂ ਨਾ ਰੋਟੀ ਖਾਣ ਲੱਗੇ ਆਂ।
ਕਲਰ ਸੋਹਣਾ ਹੈ।
ਕਲਰ ਤਾਂ ਸਵੇਰ ਦਾ ਤਾਂ ਰਿੱਝਦਾ ਸਾਗ। ਸਾਗ ਦਾ ਕਿਹੜੀ ਨਵੀਂ ਡਿਸ਼ ਬਣੂਗੀ?
ਬਣ ਤਾਂ ਗਿਆ।
ਸਵੇਰ ਦੇ ਤਾਂ ਲੱਗੇ ਹੋਏ ਆ। ਇਹਨੂੰ ਉਂਝੋਂ ਤਾਂ ਨਹੀਂ ਹਰਾ ਮੁਰਗਾ ਕਹਿੰਦੇ ਹੈਗੇ ਵੀ ਅੱਜ ਹਰਾ ਮੁਰਗਾ ਬਣਾਇਆ, ਇੰਨੀ ਜ਼ਿਆਦਾ ਮਿਹਨਤ ਹੁੰਦੀ ਹੈ। ਇਹਦੇ ਉੱਪਰ ਪਲੇਟ ਦੇ ਦੇ। ਚਲੋ ਜੀ, ਹੁਣ ਮੈਂ ਲੱਗੀ ਹਾਂ ਰੋਟੀ ਖਾਣ, ਹੋਰ ਸਾਰਿਆਂ ਨੇ ਰੋਟੀ ਖਾ ਲਈ ਹੈ। ਓਹੋ, ਇਹ ਬਹੁਤ ਗਰਮੀ ਹੈ ਤਾਂ। ਦੇਖੋ ਜੀ, ਸਾਗ ਦੇ ਨਾਲ ਨਾ ਆਦੇ ਦਾ ਅਚਾਰ ਬਹੁਤ ਵਧੀਆ ਲੱਗਦਾ ਏ। ਇਹ 5-6 ਦਿਨ ਹੋ ਗਏ ਜਦ ਬਣਾਇਆ ਤਾਂ ਮੈਂ ਆਦੇ ਦਾ ਅਚਾਰ, ਤੇ ਨਾਲੇ ਬਣਾਏ ਇੱਧਰ ਸਿਰਕੇ ਵਾਲੀ ਮਿਰਚ। ਇਹ ਮਿਰਚ ਨਾ ਬਹੁਤ ਜ਼ਿਆਦਾ ਕੌੜੀ ਸੀ, ਹੁਣ ਸਿਰਕੇ ਦੇ ਵਿੱਚ ਪਾਈ ਹੋਈ ਹੈ ਨਾ, ਹੁਣ ਮਿੱਠੀ ਮਿੱਠੀ ਜਿਹੀ ਹੋ ਗਈ ਹੈ ਤੇ ਸਾਗ ਦੇ ਨਾਲ ਨਾ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਖਾ ਤਾਂ ਵੈਸੇ ਦੋ ਹੀ ਮਿਰਚਾਂ ਹੁੰਦੀਆਂ, ਜੇ ਤਿੰਨ ਵੀ ਬੰਦਾ ਰੱਖ ਲੂਗਾ ਨਾ, ਇਹ ਤਾਂ ਛੱਡਣੀ ਪੈਂਦੀ ਹੈ। ਚਲੋ ਜੀ, ਮੈਂ ਲੱਗੀ ਹੁਣ ਰੋਟੀ ਖਾਣ ਤੇ ਇਹ ਹੈਗੀ ਹੈ ਮੇਰੀ ਥਾਲੀ। ਤੇ ਆਹ ਦੁੱਧ ਦਾ ਨਾ ਗੈਸ ਬੰਦ ਕਰ ਦਿਓ, ਕਿਤੇ ਉੱਬਲ ਨਾ ਜਾਵੇ। ਚਲੋ ਜੀ, ਹੁਣ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਹਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.